ਚਾਚੀ, ਮੈਂ ਨਹੀਂ ਵਿਆਹ ਕਰਾਉਂਦਾ ਸਾਂਝੀ ਬਿੱਲੀ ਨਾਲ।
ਫੇਰ ਤਾਂ ਪੋਚਾ ਅਕਲ ਤੇ ਹੈ। ਵੇ ਪੁੱਤ, ਤੂੰ ਪੜ੍ਹਿਆ ਲਿਖਿਆ ਹੈ। ਆ ਗਿਆ ਅਨਪੜ੍ਹ ਦੀਆਂ ਗੱਲਾਂ 'ਚ। ਵਿਆਹ ਤੋਂ ਪਹਿਲਾਂ ਅੱਡ ਜ਼ਿੰਦਗੀ ਹੁੰਦੀ ਆ, ਸਭ ਦੀ ਹੁੰਦੀ ਆ। ਹੁਣ ਤੂੰ ਸਹੁੰ ਖਾ ਆਪਦੀ ਬੀਬੀ ਦੀ, ਹੁਣ ਤੂੰ ਨੀ ਡੱਬੂ ਕੁੱਤੇ ਵਾਂਗੂ ਲਾਲਾਂ ਸਿੱਟਦਾ ਫਿਰਦਾ ਕੁੜੀਆਂ ਤੇ ਕਾਲਜ 'ਚ।
ਪਰ ਮੈਨੂੰ ਇਹਦੇ ਕੋਈ ਚਿੱਠੀਆਂ ਥੋੜੀ ਆਉਂਦੀਆਂ ਨੇ।
ਵੇ ਉਹੀ ਤਾਂ ਤੈਨੂੰ ਸਮਝਾਉਣੀ ਆ। ਵੇ ਸੋਹਣਿਆ ਪੁੱਤਾ, ਤੈਥੋਂ ਆਪ ਤਾਂ ਕੋਈ ਫਸਾਈ ਨਾ ਗਈ। ਜੇ ਥਾਲੀ 'ਚ ਪਈ ਰੋਟੀ ਤੇ ਲੱਤ ਮਾਰੇਗਾ ਨਾ, ਤਾਂ ਭੁੱਖਾ ਮਰੇਗਾ ਬਾਈ ਜੀ ਵਾਂਗੂ।
ਤੇ ਜੇ ਚਿੱਠੀਆਂ ਲਿਖਣ ਵਾਲੇ ਮਗਰ ਆ ਗਏ, ਫਿਰ ਮੈਂ ਕੀ ਕਰੂੰਗਾ?
ਵੇ ਮਗਰ ਕੌਣ ਆਉਂਦਾ ਕਮਲਿਆ, ਉਹ ਤਾਂ ਉੱਥੇ ਹੀ ਰਹਿ ਜਾਣਗੇ ਦਾਰੂ ਦੂਰੂ ਪੀ ਕੇ ਰਣਜੀਤ ਮਣੀ ਸੁੰਨ ਜੋਗੇ।
ਉਹ ਚਾਚੀ, ਗੱਲ ਪਤਾ
ਵੇ ਤੈਨੂੰ ਇੱਜ਼ਤ ਰਾਸ ਨਹੀਂ ਆਉਂਦੀ, ਕੋੜ੍ਹ ਕਰ ਲਿਆ ਜਾ ਹੈਂ? ਤਿੱਤਰ ਹੋ ਜਾ ਇੱਥੋਂ। ਨਾ ਤੈਨੂੰ ਕੀ ਲੋੜ ਪੈਗੀ ਸਾਡੇ ਘਰ ਦੀ ਗੱਲ 'ਚ ਬੋਲਣ ਦੀ? ਮਾਰ ਕੇ ਧੱਕਾ ਥੱਲੇ ਸਿੱਟ ਦੂੰ ਪਲੇਗ ਪੈਣੇ ਨੂੰ।
ਮੈਂ ਨਹੀਂ ਤੁਹਾਡੀਆਂ ਗੱਲਾਂ 'ਚ ਆਉਂਦਾ ਚਾਚੀ, ਹੁਣ ਮੈਂ ਨਹੀਂ ਬਣਦਾ ਉੱਲੂ।
ਫਿਰ ਧੱਕੇ ਖਾ। ਬਾਈ ਜੀ, ਇਹਨੂੰ ਵੀ ਸਿਖਾ ਦਿਓ ਕਲਫ ਲਾਉਣੀ।
ਚਾਚੀ, ਮੈਂ ਨਹੀਂ ਵਿਆਹ ਕਰਾਉਂਦਾ ਸਾਂਝੀ ਬਿੱਲੀ ਨਾਲ।
ਫੇਰ ਤਾਂ ਪੋਚਾ ਅਕਲ ਤੇ ਹੈ। ਵੇ ਪੁੱਤ, ਤੂੰ ਪੜ੍ਹਿਆ ਲਿਖਿਆ।